ਸਿੱਖਾਂ ਦੀ ਸਿੱਖਿਆ ਸਿੱਖਾਂ ਦੀ ਸਿੱਖਿਆ ਨੀਤੀ। ਸਾਡੀ ਅੱਜ ਦੀ ਵਿਚਾਰ ਚਰਚਾ ਇੱਕ ਅਜਿਹੀ ਸਿੱਖਿਆ ਨੀਤੀ ਬਾਰੇ ਹੋਵੇਗੀ ਜਿਸ ਦੀ ਅਗਵਾਈ ਗੁਰਬਾਣੀ ਚੋਂ ਮਿਲਦੀ ਹੋਵੇ। ਸਿੱਖਿਆ ਨੀਤੀ ਹੀ ਸਾਡੇ ਜੀਵਨ ਦਾ ਆਧਾਰ ਬਣਦੀ ਹੈ। ਇਹ ਸਾਨੂੰ ਜੀਵਨ ਅਗਵਾਈ ਦਿੰਦੀ ਹੈ, ਵਿਦਿਅਕ ਅਦਾਰਿਆਂ ਵਿੱਚ ਅਤੇ ਉਹਨਾਂ ਤੋਂ ਬਾਅਦ ਵਿੱਚ ਵੀ। ਮਤਲਬ ਇਹ ਇੱਕ ਅਜਿਹੀ ਸਿੱਖਿਆ ਨੀਤੀ ਹੈ ਜੋ ਸਾਡੇ ਸਿੱਖਣ ਦੀ ਪ੍ਰਕਿਰਿਆ ਨੂੰ ਇੱਕ ਲਗਾਤਾਰਤਾ ਵਿੱਚ ਜਾਰੀ ਰੱਖਦੀ ਹੈ। ਪੂਰੇ ਵਿਸ਼ਵ ਵਿੱਚ ਸਿੱਖਣਾ ਅਤੇ ਸਿੱਖਿਆ ਵਿਚਾਲੇ ਪਰਸਪਰ ਸੰਬੰਧ ਬਣਾਉਣ ਦੀ ਕੋਸ਼ਿਸ਼ ਜਾਰੀ ਹੈ। ਗੁਰਬਾਣੀ ਅਨੁਸਾਰ ਅਸੀਂ ਕਿੱਥੇ ਖੜ੍ਹੇ ਹਾਂ? ਕੋਈ ਵੀ ਸਿੱਖਿਆ ਨੀਤੀ ਕੁਦਰਤ ਵੱਲੋਂ ਨਿਰਧਾਰਤ ਸਿੱਖਣ ਦੀ ਪ੍ਰਕਿਰਿਆ ਤੋਂ ਵੱਖ ਨਹੀਂ ਰੱਖੀ ਜਾ ਸਕਦੀ। ਜੇਕਰ ਅਸੀਂ ਕੁਦਰਤ ਦੀ ਇਸ ਪ੍ਰਕਿਰਿਆ ਤੋਂ ਦੂਰ ਜਾਣ ਦੀ ਗੱਲ ਕਰਦੇ ਹਾਂ, ਤਾਂ ਨਿਸ਼ਚੇ ਹੀ ਅਸੀਂ ਬਣਾਵਟੀ ਤੇ ਦਿਖਾਵਟੀ ਮੁਹਾਵਰਿਆਂ ਨਾਲ ਖੇਡ ਰਹੇ ਹੁੰਦੇ ਹਾਂ, ਸਿੱਖਿਆ ਨੀਤੀ ਦੇ ਨੇੜੇ ਤੇੜੇ ਵੀ ਖੜ੍ਹੇ ਨਹੀਂ ਹੁੰਦੇ। ਸਿੱਖਣ ਦਾ ਅਮਲ ਕੁਦਰਤ ਦੇ ਹਰ ਜੀਵ ਪ੍ਰਾਣੀ ਵਿੱਚ ਦੇਖਿਆ ਜਾ ਸਕਦਾ ਹੈ। ਉਹ ਜ਼ਿੰਦਾ ਰਹਿਣ ਲਈ ਆਪਣੇ ਆਪ ਨੂੰ ਬਦਲਦੀਆਂ ਪਰਿਸਥਿਤੀਆਂ ਵਿੱਚ ਢਾਲ ਲੈਂਦਾ ਹੈ। ਉਸ ਦਾ ਵਤੀਰਾ ਬਦਲਦਾ ਹੈ ਤੇ ਇਹ ਉਸ ਦੇ ਜ਼ਿੰਦਾ ਰਹਿਣ ਦੀ ਕੋਸ਼ਿਸ਼ ਚੋਂ ਪੈਦਾ ਹੁੰਦਾ ਹੈ। ਜੀਵਨ ਦਾ ਵਿਕਾਸ ਵੀ ਇਸੇ ਤਰ੍ਹਾਂ ਹੀ ਹੋਇਆ। ਜਿਹੜੇ ਜੀਵ ਬਦਲ ਸਕੇ ਉਹ ਜ਼ਿੰਦਾ ਰਹੇ ਤੇ ਜੋ ਆਪਣੇ ਆਪ ਨੂੰ ਨਾ ਬਦਲ ਸਕੇ ਉਹ ਅਲੋਪ ਹੋ ਗਏ। ਸਿੱਖਣ ਦਾ ਇਹ ਅਮਲ ਆਲੇ ਦੁਆਲੇ ਨਾਲ ਚੱਲਦੇ ਸੰਘਰਸ਼ ਚੋਂ ਪੈਦਾ ਹੁੰਦਾ ਹੈ। ਇਹ ਕੁਦਰਤ ਦੀ ਸਿੱਖਣ ਪ੍ਰਣਾਲੀ ਹੈ। ਮਨੁੱਖ ਵੀ ਇਸ ਤੋਂ ਬਚਿਆ ਨਹੀਂ ਰਹਿ ਸਕਦਾ। ਸਿੱਖਣ ਦੀ ਕਿਸੇ ਵੀ ਸਾਰਥਕ ਵਿਧੀ ਦੀ ਗੱਲ ਕਰੀਏ ਤਾਂ ਸਮਝ ਪੈਂਦੀ ਹੈ, ਕੁਦਰਤ ਵਿੱਚ ਮਨੁੱਖ ਠੀਕ ਉਵੇਂ ਹੀ ਸਿੱਖਦਾ ਹੈ ਜਿਵੇਂ ਕੁਦਰਤ ਨੇ ਉਸ ਨੂੰ ਸਿੱਖਣ ਲਈ ਘੜਿਆ ਹੈ। ਸਿੱਖਣਾ ਕੁਦਰਤ ਦਾ ਨੇਮ ਹੈ। ਇੱਕ ਪੌਦਾ ਜੇਕਰ ਹਨੇਰੇ ਵਿੱਚ ਰੱਖਿਆ ਜਾਵੇ ਤਾਂ ਉਹ ਉਸ ਪਾਸੇ ਝੁਕਣਾ ਸ਼ੁਰੂ ਕਰ ਦੇਵੇਗਾ ਜਿਸ ਪਾਸੇ ਰੋਸ਼ਨੀ ਦੀ ਪੋਰਾ ਕਿਰਨ ਆਉਂਦੀ ਹੈ। ਅਕਸਰ ਰੁੱਖਾਂ ਦੀਆਂ ਜੜ੍ਹਾਂ ਉਸ ਪਾਸੇ ਕੂਚ ਕਰਨਾ ਸ਼ੁਰੂ ਕਰ ਦਿੰਦੀਆਂ ਹਨ ਜਿੱਧਰ ਧਰਤੀ ਹੇਠ ਸਿੱਲ ਮੌਜੂਦ ਹੋਵੇ। ਕੌਣ ਸਿਖਾਉਂਦਾ ਹੈ ਬੇਜ਼ੁਬਾਨ ਪੌਦਿਆਂ ਨੂੰ, ਜੜ੍ਹਾਂ ਦਿਆਂ ਰੇਸ਼ਿਆਂ ਨੂੰ? ਉਹ ਕੋਲ ਅਜਿਹਾ ਕੀ ਹੈ ਜੋ ਉਹ ਇੰਨੀ ਜਲਦੀ ਆਪਣੇ ਆਪ ਨੂੰ ਬਦਲਦੇ ਹਾਲਾਤ ਅਨੁਸਾਰ ਢਾਲ ਲੈਂਦੇ ਹਨ? ਇਹ ਕੁਦਰਤ ਦਾ ਤਰੀਕਾ ਹੈ। ਇਹ ਸਭ ਤੋਂ ਸਾਰਥਕ ਢੰਗ ਹੈ। ਕੁਦਰਤ ਵਿੱਚ ਸਿੱਖਣਾ ਵਿਵਹਾਰ ਵਿੱਚ ਆਉਣ ਵਾਲੀ ਤਬਦੀਲੀ ਹੈ। ਸਿੱਖਣ ਵਾਸਤੇ ਸਾਡੀਆਂ ਗਿਆਨ ਇੰਦਰੀਆਂ ਬਹੁਤ ਸੰਵੇਦਨਸ਼ੀਲ ਹੋਣੀਆਂ ਚਾਹੀਦੀਆਂ ਹਨ। ਅੱਖਾਂ ਨੂੰ ਦੇਖਣਾ, ਕੰਨਾਂ ਨੂੰ ਸੁਣਨਾ, ਹੱਥਾਂ ਨੂੰ ਫੜਨ ਤੇ ਛੋਹਣ ਦੀ ਜਾਚ ਹੋਣੀ ਚਾਹੀਦੀ ਹੈ। ਜੀਭ ਨੂੰ ਸਵਾਦ ਪਰਖਣਾ ਤੇ ਨੱਕ ਨੂੰ ਸੁੰਘ ਕੇ ਸਮਝਣ ਦੀ ਜਾਚ ਆਉਣੀ ਚਾਹੀਦੀ ਹੈ। ਇਹ ਸਾਡੇ ਅਨੁਭਵ ਦੇ ਸਿੱਧੇ ਸਾਧਨ ਹਨ। ਸਾਡਾ ਮਨ ਜੋ ਵੀ ਗ੍ਰਹਿਣ ਕਰਦਾ ਹੈ, ਉਹ ਇਹਨਾਂ ਰਾਹੀਂ, ਇਹਨਾਂ ਅਨੁਸਾਰ ਹੀ ਗ੍ਰਹਿਣ ਕਰਦਾ ਹੈ। ਗਿਆਨ ਇੰਦਰੀਆਂ ਦੀ ਜਿੰਨੀ ਵਧੇਰੇ ਵਰਤੋਂ ਹੋਵੇਗੀ, ਉਹਨਾਂ ਦੀ ਕਾਰਜ ਕੁਸ਼ਲਤਾ ਵਿੱਚ ਵਾਧਾ ਹੋਵੇਗਾ। ਇਸ ਵਾਸਤੇ ਸਿੱਖਣ ਕੇਂਦਰਾਂ ਵਿੱਚ ਗਿਆਨ ਇੰਦਰੀਆਂ ਨੂੰ ਵਧੇਰੇ ਸੰਵੇਦਨਸ਼ੀਲ ਕਰਨ ਉੱਪਰ ਜ਼ੋਰ ਦੇਣਾ ਚਾਹੀਦਾ ਹੈ। ਅਜਿਹਾ ਕੁਝ ਕਰਕੇ ਭਾਵ ਅਮਲੀ ਕਿਰਿਆਵਾਂ ਰਾਹੀਂ ਹੀ ਕੀਤਾ ਜਾ ਸਕਦਾ ਹੈ।
ਗਿਆਨ ਇੰਦਰੀਆਂ ਤੋਂ ਮਿਲੇ ਨਿਰਦੇਸ਼ਾਂ ਤੇ ਸੂਚਨਾਵਾਂ ਨੂੰ ਦਿਮਾਗ ਸੋਧ ਕੇ ਉਸ ਚੋਂ ਇੱਕ ਸਮਝ ਕੱਢਦਾ ਹੈ। ਇਹ ਸਮਝ ਹੀ ਅੱਗੇ ਸੋਝੀ ਦਾ ਰਾਹ ਬਣਾਉਂਦੀ ਹੈ। ਮਤਲਬ ਗਿਆਨ ਇੰਦਰੀਆਂ ਤੋਂ ਪ੍ਰਾਪਤ ਜਾਣਕਾਰੀ, ਅਨੁਭਵ ਔਰ ਸਮਝ, ਵਿਸ਼ਲੇਸ਼ਣ ਤੇ ਫਿਰ ਸੋਝੀ। ਜਿਵੇਂ ਜਿਵੇਂ ਸੋਝੀ ਆਉਂਦੀ ਜਾਂਦੀ ਹੈ, ਗਿਆਨ ਦੇ ਸੰਦਰਭ ਸਪਸ਼ਟ ਹੋਣੇ ਸ਼ੁਰੂ ਹੋ ਜਾਂਦੇ ਹਨ। Sensory organs are more sensitive enough to perceive the things around and build perception based on direct experience. This direct experience serve as a tool to build cognition. ਸਿੱਖਣ ਦੇ ਇਸ ਢੰਗ ਦੀ ਵਿਆਖਿਆ ਸਾਨੂੰ ਗੁਰਬਾਣੀ ਵਿੱਚ ਕੁਝ ਇਸ ਤਰ੍ਹਾਂ ਮਿਲਦੀ ਹੈ। ਪ੍ਰਭਾਤੀ ਮਹਲਾ ਇੱਕ। ਕਰਤਾ ਤੂੰ ਮੇਰਾ ਜਜਮਾਨ ਇਕ ਦਖਿਣਾ ਹਉ ਤੈ ਪੈ ਮਾਗੋ ਦੇ ਆਪਣਾ ਨਾਮ। ਗੁਰ ਪ੍ਰਸਾਦੀ ਵਿਦਿਆ ਵਿਚਾਰੈ ਪੜ ਪੜ ਪਾਵੈ ਮਾਨ। ਆਪਾ ਮਦੇ ਆਪ ਪਰਗਾਸਿਆ ਪਾਇਆ ਅੰਮ੍ਰਿਤ ਨਾਮ। ਕਰਤਾ ਹੀ ਸਾਰੀ ਜਾਣਕਾਰੀ ਅਤੇ ਗਿਆਨ ਦਾ ਸਰੋਤ ਹੈ। ਕਰਤਾ ਜੋ ਸਿਸਟਮ ਦੇ ਰੂਪ ਵਿੱਚ ਸਾਡੇ ਆਲੇ ਦੁਆਲੇ ਵਿੱਚ ਮੌਜੂਦ ਹੈ। ਨਾਮ ਕਰਤਾ ਦੇ ਸਿਸਟਮ ਦੀ ਸਮਝ ਹੈ। ਇਹ ਸਿਸਟਮ ਕਿਵੇਂ ਕੰਮ ਕਰਦਾ ਹੈ, ਇਹ ਜਾਣਨ ਲਈ ਵਿਦਿਆ ਦਾ ਵਿਚਾਰ ਗੁਰ ਪ੍ਰਸਾਦ ਅਨੁਸਾਰ ਕਰਨਾ ਹੈ। ਗੁਰ ਪ੍ਰਸਾਦ ਦਾ ਭਾਵ ਹੈ ਗਿਆਨ ਇੰਦਰੀਆਂ ਰਾਹੀਂ ਮਿਲੇ ਅਨੁਭਵ ਦੇ ਅਨੁਸਾਰ ਆਪਣੇ ਆਲੇ ਦੁਆਲੇ ਨੂੰ ਜਾਣਨਾ, ਮਿਲੀ ਜਾਣਕਾਰੀ ਨੂੰ ਆਪਣੇ ਅੰਦਰ ਸਥਾਪਿਤ ਕਰਨਾ ਤੇ ਉਸ ਦੇ ਪ੍ਰਕਾਸ਼ ਵਿੱਚ ਉਸ ਸਮਝ ਨੂੰ ਹਾਸਲ ਕਰ ਲੈਣਾ ਜੋ ਕਰਤਾ ਦੇ ਸਿਸਟਮ ਨਾਲ ਅਭੇਦ ਕਰਦੀ ਹੈ। ਸਿਸਟਮ ਦੀ ਸਮਝ ਆ ਜਾਣਾ ਹੀ ਅਸਲ ਵਿੱਦਿਆ ਹੈ, ਜਿਸ ਨਾਲ ਤੁਸੀਂ ਕੀ ਕੁਝ ਕਰ ਸਕਦੇ ਹੋ। ਇੱਕ, ਸਿਸਟਮ ਅਨੁਸਾਰ ਜੀਣਾ ਸਿੱਖ ਲੈਂਦੇ ਹੋ। ਦੋ, ਲੋੜ ਅਨੁਸਾਰ ਆਪਣੇ ਆਪ ਨੂੰ ਢਾਲਣਾ ਤੇ ਬਦਲਣਾ ਸਿੱਖ ਲੈਂਦੇ ਹੋ। ਤਿੰਨ, ਸਿਸਟਮ ਵਿੱਚ ਰਹਿ ਕੇ ਆਪਣੇ ਲਈ ਰੁਜ਼ਗਾਰ ਪੈਦਾ ਕਰਨਾ ਜਾਂ ਇੰਜ ਆਖ ਲਵੋ ਕਿ ਰੋਟੀ ਕਮਾਉਣਾ ਸਿੱਖ ਲੈਂਦੇ ਹੋ। ਚਾਰ, ਕੋਈ ਵੀ ਅਜਿਹਾ ਫੈਸਲਾ ਨਹੀਂ ਲੈਂਦੇ ਜਿਸ ਨਾਲ ਤੁਹਾਡੇ ਤੇ ਸਿਸਟਮ ਵਿਚਾਲੇ ਕੋਈ ਟਕਰਾਅ ਪੈਦਾ ਹੋਵੇ। ਪੰਜ, ਸਿਸਟਮ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਸਿਸਟਮ ਅਨੁਸਾਰ ਹੀ ਨਿਆਂ ਪ੍ਰਣਾਲੀ ਤੇ ਵਿਵਸਥਾ ਕਰਨ ਦੀ ਸਮਝ ਆ ਜਾਂਦੀ ਹੈ। ਛੇ, ਸਿਸਟਮ ਜੋ ਤੁਹਾਡੇ ਲਈ ਇੱਕ ਓੰਕਾਰ ਦੇ ਰੂਪ ਵਿੱਚ ਮੌਜੂਦ ਹੈ, ਇਹ ਸਾਰੀ ਸ੍ਰਿਸ਼ਟੀ ਨੂੰ ਸੰਚਾਲਿਤ ਕਰਨ ਵਾਲਾ ਸਿਸਟਮ ਹੈ, ਜਿਸ ਦੇ ਨੇਮ ਤੇ ਨਿਯਮ ਵਿਗਿਆਨ ਆਧਾਰਿਤ ਹਨ ਤੇ ਇਸ ਵਰਤਾਰੇ ਦੇ ਵਿਧੀ ਵਿਧਾਨ ਨੂੰ ਕਰਤਾ ਦੇ ਸਿਸਟਮ, ਕਰਤਾ ਪੁਰਖ ਵਜੋਂ ਦਰਜ ਕੀਤਾ ਗਿਆ ਹੈ। ਇਸ ਦੀ ਸਮਝ ਹੀ ਤੁਹਾਡੀ ਊਰਜਾ, ਖੁਸ਼ੀ, ਖੇੜੇ, ਉਤਸ਼ਾਹ ਤੇ ਗਿਆਨ ਦਾ ਮੁੱਖ ਸਰੋਤ ਹੈ। ਗੁਰੂ ਸਾਹਿਬ ਨੇ ਸਿੱਖਣ ਦੀ ਉਸੇ ਨੀਤੀ ਨੂੰ ਹੀ ਉਭਾਰਿਆ ਹੈ ਇਸ ਸ਼ਬਦ ਰਾਹੀਂ, ਜੋ ਪ੍ਰਭਾਤੀ ਰਾਗ ਵਿੱਚ ਪੰਨਾ ਇੱਕ ਹਜ਼ਾਰ ਤਿੰਨ ਸੌ ਉਨੱਤੀ ਉੱਪਰ ਅੰਕਿਤ ਹੈ। ਇਹ ਉਹ ਸਿੱਖਿਆ ਨੀਤੀ ਹੀ ਅਸਲ ਸਿੱਖਿਆ ਨੀਤੀ ਹੈ ਜੋ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਦੀ ਇਸ ਸਿੱਖਿਆ ਨੀਤੀ ਮੂਹਰੇ ਅਸੀਂ ਸਿਰ ਝੁਕਾ ਇਸ ਨੂੰ ਅਮਲੀ ਰੂਪ ਦੇਣ ਲਈ ਪ੍ਰਤੀਬੱਧ ਹੁੰਦੇ ਹਾਂ।
ਇਸ ਸਿੱਖਿਆ ਨੀਤੀ ਵਿੱਚ ਵਿਦਿਆਰਥੀਆਂ ਨੂੰ ਖੁੱਲ੍ਹੇ ਮੌਕੇ ਦਿੱਤੇ ਜਾਣੇ ਹਨ, ਜਦੋਂ ਉਹ ਆਪਣੀ ਸਮਝ ਆਪਣੀਆਂ ਕਿਰਿਆਵਾਂ, ਐਕਟੀਵਿਟੀਜ਼ ਰਾਹੀਂ ਸਥਾਪਤ ਕਰੇਗਾ ਤੇ ਫਿਰ ਜਮਾਤਾਂ ਵਿੱਚ ਸਿਰਫ ਇਸ ਸਬਜੈਕਟਿਵ ਅਨੁਭਵ ਨੂੰ ਆਬਜੈਕਟਿਵ ਤੌਰ ਤੇ ਇੱਕ ਕਰਕੇ ਸਮਝਣ ਦਾ ਮੌਕਾ ਦਿੱਤਾ ਜਾਵੇਗਾ। ਮਸਲਨ ਵਿਦਿਆਰਥੀ ਬੀਜ ਤੋਂ ਬੂਟਾ ਤੇ ਫੁੱਲ ਲੱਗਦੇ ਦੇਖ ਕੇ ਇਹ ਸਮਝ ਸਥਾਪਤ ਕਰਨਗੇ ਕਿ ਇੱਕੋ ਓੰਕਾਰ ਦੇ ਸਿਸਟਮ ਵਿੱਚ ਜੋ ਬੀਜਿਆ ਜਾਂਦਾ ਹੈ, ਉਹ ਉਗਦਾ ਹੈ। ਇਸ ਲਈ ਜਿਹੋ ਜਿਹੇ ਫੈਸਲੇ ਤੁਸੀਂ ਕਰੋਗੇ, ਉਹੋ ਜਿਹੇ ਫਲ ਹੀ ਲੱਗਣਗੇ। ਸਾਡੀ ਸਾਰੀ ਸਿੱਖਿਆ, ਵਿਗਿਆਨ, ਸਮਾਜ ਸ਼ਾਸਤਰ ਅਤੇ ਇਸ ਨਾਲ ਸੰਬੰਧਿਤ ਸਾਰੀ ਸਟੱਡੀ, ਭਾਸ਼ਾ, ਹਿਸਾਬ ਕਿਤਾਬ, ਗਣਿਤ ਆਦਿ ਇਸੇ ਪ੍ਰਣਾਲੀ ਵਿੱਚ ਵਿਕਸਿਤ ਕੀਤੇ ਜਾਣਗੇ। ਇਹ ਸਾਰਾ ਗਿਆਨ ਕਿਤਾਬੀ ਨਾ ਹੋ ਕੇ ਅਨੁਭਵ ਆਧਾਰਿਤ ਹੋਵੇਗਾ ਤੇ ਇਸ ਦੇ ਬਾਰੇ ਸਾਰੇ ਨਿਰਣੇ ਵਿਦਿਆਰਥੀ ਖੁਦ ਆਪ ਕਰਨਗੇ। ਅਧਿਆਪਕ ਸਿਰਫ ਉਹਨਾਂ ਨੂੰ ਕੰਮ ਕਰਨ ਵਿੱਚ ਸਹਾਇਤਾ ਦੇਣ ਤੱਕ ਹੀ ਸੀਮਤ ਹੋਣਗੇ। ਇਸ ਆਸ ਨਾਲ ਕਿ ਇਹ ਗੱਲ ਅੱਗੇ ਤੁਰੇਗੀ ਤੇ ਗੁਰਬਾਣੀ ਅਨੁਸਾਰ ਅਸੀਂ ਵਿਸ਼ਵ ਦੀ ਸਰਵੋਤਮ ਸਿੱਖਿਆ ਪ੍ਰਣਾਲੀ ਦਾ ਮੁਹਾਂਦਰਾ ਉਲੀਕ ਸਕਾਂਗੇ।